ਕਿਸੇ ਵੀ ਕਿਸਮ ਦੀ ਕੋਈ ਛੱਡਣੀ ਨਾ ਕਾਟ, ਕਿਸੇ ਵੀ ਕਿਸਮ ਦੀ ਕੋਈ ਛੱਡਣੀ ਨਾ ਕਾਟ, ਪੂਰੀ ਦੁੱਧ ਤੇ ਬਣਾ ਕੇ ਮੈਂ ਜਿੱਤਣਾ ਮੇਰਾ ਬਟੈਂਚੀ।
ਬਾਬਾ ਦੁੱਲੇਸ਼ਾਹ ਦੇ ਦਰਬਾਰ ਤੇ ਸਲਾਨਾ ਮੇਲਾ ਸ਼ਾਨੋ ਸ਼ੌਕਤ ਨਾਲ ਸਮਾਪਤ। ਸਟਾਰ ਗਾਇਕਾ ਅਮਨ ਰੋਜੀ ਤੇ ਦਰਜਨਾਂ ਕਲਾਕਾਰਾਂ ਨੇ ਭਰੀ ਹਾਜ਼ਰੀ। ਅੱਜ ਬਾਬਾ ਦੁੱਲੇਸ਼ਾਹ ਦੇ ਦਰਬਾਰ ਤੇ ਸਾਲਾਨਾ ਦੋ ਰੋਜ਼ਾ ਮੇਲਾ ਇੰਸਪੈਕਟਰ ਨਛੱਤਰ ਸਿੰਘ ਤੇ ਏਐਸਆਈ ਸੁਖਦੇਵ ਸਿੰਘ ਦੀ ਅਗਵਾਈ ਹੇਠ ਸ਼ਾਨੋ ਸ਼ੌਕਤ ਨਾਲ ਨੇਪਰੇ ਚੜ੍ਹ ਗਿਆ। ਪਹਿਲੇ ਦਿਨ ਬਾਬਾ ਮੰਗੇ ਸ਼ਾਹ ਦੀ ਰਹਿਨੁਮਾਈ ਹੇਠ ਚਾਦਰ ਤੇ ਝੰਡੇ ਦੀ ਰਸਮ ਅਦਾ ਕੀਤੀ ਗਈ। ਦੂਸਰੇ ਦਿਨ ਸੱਭਿਆਚਾਰਕ ਪ੍ਰੋਗਰਾਮ ਦੀ ਸ਼ੁਰੂਆਤ ਹਲਕੇ ਉੱਭਰਦੇ ਗਾਇਕਾਂ ਆਪਣੇ ਧਾਰਮਿਕ ਗੀਤਾਂ ਨਾਲ ਕੀਤੀ। ਇਸ ਮੇਲੇ ਵਿੱਚ ਮੁੱਖ ਮਹਿਮਾਨ ਵਜੋਂ ਬਾਬਾ ਪ੍ਰਗਟ ਨਾਥ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੇਲੇ ਵਿੱਚ ਨਮਰਤਾ ਸਾਦਿਕਪੁਰੀ, ਸੁਖਦੇਵ ਤੇਜੀ, ਸੁਖਵਿੰਦਰ ਸੋਤਾ, ਬਾਈ ਕੁਲਜੀਤ, ਰਮਨ ਖੋਸਲਾ, ਨਿਰਮਲ ਟੰਡੋਵਾਲੀਆ ਸਮੇਤ ਹੋਰ ਦਰਜਨਾਂ ਕਲਾਕਾਰਾਂ ਨੇ ਆਪਣੀ ਗਾਇਕੀ ਦੇ ਜੌਹਰ ਦਿਖਾਏ ਅਤੇ ਰਾਤ ਨੂੰ 8 ਵਜੇ ਬੰਟੀ ਕਵਾਲ ਦੀ ਕਵਾਲੀ ਵੀ ਹੋਵੇਗੀ। ਜਦੋਂ ਬਾਲ ਗਾਇਕਾ ਨਮਰਤਾ ਸਾਦਿਕਪੁਰੀ ਨੇ ਆਪਣਾ ਹਿੱਟ ਇਹ ਮੇਲਾ ਦੋ ਦਿਨ ਦਾ ਵੇ ਬੰਦਿਆ ਅਖੀਰ ਵਿਛੜ ਪੇਸ਼ ਕੀਤਾ ਤਾਂ ਮੇਲੇ ਚੁੱਪ ਛਾ ਗਈ। ਇਸ ਮੌਕੇ ਇੰਸਪੈਕਟਰ ਨਛੱਤਰ ਸਿੰਘ ਤੇ ਸੁਖਦੇਵ ਸਿੰਘ ਨੇ ਆਏ ਮਹਿਮਾਨਾਂ ਤੇ ਕਲਾਕਾਰਾਂ ਨੂੰ ਸਨਮਾਨਿਤ ਕੀਤਾ। ਇਸ ਮੌਕੇ ਗੀਤਕਾਰ ਗੁਰਨਾਮ ਸਿੰਘ ਨਿਧੜਕ ਤੇ ਬਾਲ ਗਾਇਕਾ ਨਮਰਤਾ ਸਾਦਿਕਪੁਰੀ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਇਸ ਦਰਬਾਰ ਦੇ ਮੁੱਖ ਸੇਵਾਦਾਰ ਸਾਈਂ ਮੰਗਾ, ਇੰਸਪੈਕਟਰ ਨਛੱਤਰ ਸਿੰਘ, ਏਐਸਆਈ ਸੁਖਦੇਵ ਸਿੰਘ, ਸਰਪੰਚ ਗੁਰਭੇਜ ਸਿੰਘ, ਡਾਕਟਰ ਸੁਖਦੇਵ ਸਿੰਘ, ਲੈਂਬਰ ਸਿੰਘ ਡੀਪੂਵਾਲਾ, ਸਾਬਕਾ ਸਰਪੰਚ ਦਮਨਪ੍ਰੀਤ ਸਿੰਘ, ਗੁਰਨਾਮ ਸਿੰਘ ਸਰਪੰਚ ਕੋਟਲਾ ਸੂਰਜਮਲ, ਪਰਮਜੀਤ ਸਿੰਘ ਚੀਤਾ ਕਸ਼ਮੀਰ, ਸੱਭਿਆਚਾਰਕ ਮੇਲਿਆਂ ਦੇ ਬਾਦਸ਼ਾਹ ਤੇ ਗੀਤਕਾਰ ਗੁਰਨਾਮ ਸਿੰਘ ਨਿਧੜਕ ਆਦਿ ਵੀ ਹਾਜ਼ਰ ਸਨ। ਦੁਪਹਿਰ ਤੋਂ ਸ਼ੁਰੂ ਹੋ ਕੇ ਸ਼ਾਮ ਤੱਕ ਸਟਾਰ ਗਾਇਕਾ ਅਮਨ ਰੋਜੀ ਆਪਣੇ ਹਿੱਟ ਗੀਤਾਂ ਨਾਲ ਸਰੋਤਿਆਂ ਨੂੰ ਝੂਮਣ ਲਾ ਦਿੱਤਾ। ਅੰਤ ਮੁੱਖ ਪ੍ਰਬੰਧਕ ਇੰਸਪੈਕਟਰ ਨਛੱਤਰ ਸਿੰਘ ਨੇ ਆਈਆਂ ਸੰਗਤਾਂ ਦਾ ਧੰਨਵਾਦ ਕੀਤਾ। ਗਾਇਕਾਂ ਤੇ ਨਾਮਵਰ ਸ਼ਖਸੀਅਤਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਰਿਪੋਰਟਰ ਦਵਿੰਦਰ ਸਿੰਘ ਕੋਲਾ ਦੀ ਵਿਸ਼ੇਸ਼ ਰਿਪੋਰਟ, D Punjab news.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸੰਗਤਾਂ ਜੀ।
ਮੈਂ ਨਛੱਤਰ ਸਿੰਘ, ਦਰਬਾਰ ਬਾਬਾ ਦੁੱਲੇਸ਼ਾਹ, ਪਿੰਡ ਕਾਕੜਾ, ਨੇੜੇ ਸ਼ਾਹਕੋਟ ਵਿਖੇ ਅੱਜ ਸਾਲਾਨਾ ਮੇਲਾ ਬੜੀ ਸ਼ਰਧਾ ਨਾਲ ਸੰਗਤਾਂ ਵੱਲੋਂ ਤੇ ਪਿੰਡ ਨਿਵਾਸੀਆਂ, ਗ੍ਰਾਮ ਪੰਚਾਇਤ ਵੱਲੋਂ ਮਨਾਇਆ ਗਿਆ। ਜੋ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਇਸ ਵਿੱਚ ਸ਼ਾਮਲ ਹੋਈਆਂ, ਜੋ ਵੀ ਇਸ ਦਰਬਾਰ ਤੋਂ ਸੱਚੀ ਸ਼ਰਧਾ ਨਾਲ ਆਪਣੀ ਮੁਰਾਦ ਮੰਗਦਾ ਹੈ, ਬਾਬਾ ਜੀ ਉਸ ਦੀਆਂ ਮੁਰਾਦਾਂ ਪੂਰੀਆਂ ਕਰਦੇ ਹਨ। ਇਸ ਮੌਕੇ ਤੇ ਪੰਜਾਬੀ ਕਲਾਕਾਰਾਂ ਵੱਲੋਂ ਸੱਭਿਆਚਾਰਕ ਪ੍ਰੋਗਰਾਮ ਕਰਾਇਆ ਗਿਆ। ਮੈਂ ਆਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਗ੍ਰਾਮ ਪੰਚਾਇਤ ਦਾ ਅਤੇ ਪਿੰਡ ਨਗਰ ਨਿਵਾਸੀਆਂ ਦਾ। ਜੈ ਸੰਗਤਾਂ ਦੀ।